ਮੈਂ ਮਹਿੰਦਰ ਕੁਮਾਰ, ਸਰਪ੍ਰਸਤ ਆੜ੍ਹਤੀ ਐਸੋਸੀਏਸ਼ਨ ਸਬਜ਼ੀ ਮੰਡੀ ਬਠਿੰਡਾ। ਅੱਜ ਤੋਂ ਕੁਝ ਟਾਈਮ ਪਹਿਲਾਂ ਜੋ ਬਾਈ ਅਪ੍ਰੈਲ ਦੀ ਸ਼ਾਮ ਨੂੰ ਪਹਿਲਗਾਮ ਸ਼੍ਰੀਨਗਰ ਦੇ ਵਿੱਚ ਜੋ ਬਹੁਤ ਹੀ ਘਿਨਾਉਣਾ ਔਰ ਬਹੁਤ ਜ਼ਿਆਦਾ ਆਪਾਂ ਪਾਕਿਸਤਾਨ ਦੀ ਹਰਕਤ ਕਹੀਏ ਵੱਡੀ, ਜਿਹਦੇ ਵਿੱਚ ਅਠਾਈ ਬੰਦਿਆਂ ਦੀ ਦਾ ਅਠਾਈ ਬੰਦਿਆਂ ਦਾ ਕਤਲ ਕੀਤਾ ਗਿਆ, ਜਿਹੜੇ ਕਿ ਇਨੋਸੈਂਟ, ਇੱਕ ਨਿਰਦੋਸ਼, ਜਿਹੜੇ ਕਿ ਇੱਕ ਸੈਰ ਘੁੰਮਣ ਫਿਰਨ ਵਾਸਤੇ ਗਏ ਹੋਏ ਸਨ।
ਹਾਂਜੀ। ਬੋਲੋ ਬੋਲੋ ਬੋਲੋ। ਉਹ ਬੋਲੋ। ਠੀਕ ਹੈ, ਠੀਕ ਹੈ। ਹੂੰ ਹੂੰ।
ਉਹ ਜਿਹੜਾ ਦਰਦਨਾਕ ਹਾਦਸੇ ਨੂੰ ਵੇਖਦੇ ਹੋਇਆਂ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਔਰ ਉਹਨਾਂ ਦੀ ਸਾਰੀ ਟੀਮ ਜੋ ਕੈਬਨਿਟ ਦੀ ਹੈ, ਭਾਵੇਂ ਅਮਿਤ ਸ਼ਾਹ ਜੀ ਨੇ, ਰਾਜਨਾਥ ਸਿੰਘ ਜੀ ਨੇ, ਉਹਨਾਂ ਨੇ ਆਪਦੇ ਸਾਰੀ ਕੈਬਨਿਟ ਬੁਲਾ ਕੇ ਜੋ ਫੈਸਲਾ ਲਿੱਤਾ ਔਰ ਸੱਤ ਤਰੀਕ ਰਾਤ ਨੂੰ ਜੋ ਅੱਤਵਾਦੀ ਦੇ ਡੇਰੇ ਸਨ, ਜੋ ਅੱਤਵਾਦੀਆਂ ਦੇ ਟਿਕਾਣੇ ਸਨ ਪਾਕਿਸਤਾਨ ਦੇ ਵਿੱਚ, ਸਿਰਫ ਉਹੀ ਧਵਸਤ ਕੀਤੇ ਸਨ, ਨਾ ਕਿ ਕਿਸੇ ਆਮ ਨਾਗਰਿਕ ਨੂੰ ਤੰਗ ਕੀਤਾ ਗਿਆ ਸੀ ਪਾਕਿਸਤਾਨ ਦੇ।
ਹੂੰ।
ਪਰ ਪਾਕਿਸਤਾਨ ਨੇ ਕੱਲ੍ਹ ਘਿਨਾਉਣੀ ਹਰਕਤ ਕੀਤੀ। ਕੱਲ੍ਹ ਦੁਪਹਿਰੇ ਪਠਾਨਕੋਟ ਦੇ ਵਿੱਚ ਜਦੋਂ ਸ਼ੁਰੂ ਕੀਤਾ ਕੰਮ, ਉਸ ਤੋਂ ਬਾਅਦ ਸਾਡੇ ਜਿਹੜੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਾਰਿਆਂ ਨੇ ਮੀਟਿੰਗ ਦੇ ਵਿੱਚ ਐਕਸ਼ਨ ਲੈ ਕੇ ਜੋ ਪਾਕਿਸਤਾਨ ਦਾ ਸਿਸਟਮ ਗਲਤ ਤਰੀਕੇ ਨਾਲ ਚੱਲ ਰਿਹਾ ਸੀ, ਉਹਨੂੰ ਸੁਧਾਰਨ ਵਾਸਤੇ ਉਹਨਾਂ ਨੇ ਐਕਸ਼ਨ ਦਾ ਰਿਐਕਸ਼ਨ ਦਿੱਤਾ। ਉਸ ਤੋਂ ਬਾਅਦ ਸਾਰੀ ਰਾਤ ਮਤਲਬ ਇੱਕ ਤਰ੍ਹਾਂ ਦੇ ਸਾਰਾ ਮਤਲਬ ਪੰਜਾਬ ਹੀ ਲਾ ਲਓ, ਬਾਰਡਰ ਏਰੀਆ ਲਾ ਲਓ ਪੰਜਾਬ ਦਾ, ਜਾਂ ਜਿੱਥੇ ਜਿੱਥੇ ਬਾਰਡਰ ਲੱਗਦਾ ਪਾਕਿਸਤਾਨ ਦਾ, ਲੋਕਾਂ ਨੇ ਬਹੁਤ ਹੀ ਔਖੀ ਉਸ ਦਿਨ ਦੀ ਰਾਤ ਕੱਟੀ ਹੈ। ਕੱਲ੍ਹ ਦੀ ਰਾਤ ਬਹੁਤ ਔਖੀ ਕੱਟੀ ਹੈ। ਉਹਨਾਂ ਸਾਰੀਆਂ ਗੱਲਾਂ ਨੂੰ ਵੇਖਦੇ ਹੋਏ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ, ਜੋ ਸਾਡੇ ਮਤਲਬ ਪੂਰਵ ਐਫਐਮ ਫਾਈਨਾਂਸ ਮਿਨਿਸਟਰ ਸਨ ਪੰਜਾਬ ਦੇ ਔਰ ਇਸ ਟਾਈਮ ਤੇ ਬੀਜੇਪੀ ਦੇ ਬਹੁਤ ਹੀ ਹਾਈ ਪ੍ਰੋਫਾਈਲ ਉੱਘੇ ਲੀਡਰ ਹਨ, ਉਹ ਅੱਜ ਸਾਡੇ ਕੋਲ ਆਏ ਸਨ ਸਬਜ਼ੀ ਮੰਡੀ ਦੇ ਵਿੱਚ ਵੀ ਕਿਸੇ ਸਬਜ਼ੀ ਮੰਡੀ ਵਾਲੇ ਨੂੰ, ਕਿਸੇ ਸ਼ਹਿਰ ਵਾਸੀ ਨੂੰ ਜਿਹੜੀ ਰਾਤ ਮੋਦੀ ਸਾਹਿਬ ਨੇ ਰਿਐਕਸ਼ਨ ਲਿੱਤਾ ਹੈ, ਉਹਦੇ ਸੰਬੰਧ ਵਿੱਚ ਕਿਸੇ ਨੂੰ ਕੋਈ ਤਕਲੀਫ ਤਾਂ ਨਹੀਂ ਆਈ। ਬੜਾ ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿ ਉਹ ਇੰਨੀ ਗੱਲ ਪੁੱਛਣ ਵਾਸਤੇ ਸਾਡੇ ਕੋਲ ਪਹੁੰਚੇ। ਅਸੀਂ ਉਹਨਾਂ ਨੂੰ ਦੱਸਿਆ ਵੀ ਰਾਤ ਦੋ ਢਾਈ ਤਿੰਨ ਵਜੇ ਤੱਕ ਤਾਂ ਅਸੀਂ ਕੋਈ ਵੀ ਸੁੱਤੇ ਨਹੀਂ, ਸਾਰੇ ਤਕਲੀਫ 'ਚ ਰਹੇ। ਪਰ ਉਹਨਾਂ ਨੇ ਕਿਹਾ ਵੀ ਘਬਰਾਉਣ ਦੀ ਲੋੜ ਨਹੀਂ ਤੁਹਾਨੂੰ, ਆਪਣੇ ਦੇਸ਼ ਦੇ ਜੋ ਪ੍ਰਧਾਨ ਮੰਤਰੀ ਹਨ ਉਹ ਬਹੁਤ ਹੀ ਮਤਲਬ ਇੱਕ ਤਰ੍ਹਾਂ ਦੇ ਬੋਲਡ ਪਰਸਨ ਹਨ, ਜਿਨ੍ਹਾਂ ਨੇ ਦੇਖੋ ਇਸ ਤੋਂ ਪਰ ਉਹਦਾ ਕਿਸੇ ਨੇ ਵੀ ਕੋਈ ਰਿਐਕਸ਼ਨ ਨਹੀਂ ਲਿੱਤਾ, ਕਿਸੇ ਸਰਕਾਰ ਨੇ ਵੀ। ਔਰ ਇਹ ਪਹਿਲੀ ਵਾਰੀ ਹੋਇਆ ਹੈ ਕਿ ਨਰਿੰਦਰ ਮੋਦੀ ਜੀ ਨੇ ਆਪ ਦੇ ਬਿਹਾਫ ਤੇ ਔਰ ਸਾਡੇ ਰੱਖਿਆ ਮੰਤਰੀ ਰਾਜਨਾਥ ਸਿੰਘ ਜੀ ਨੇ ਔਰ ਸਾਡੇ ਸੈਨਾ ਪ੍ਰਮੁੱਖ ਜਿਹੜੇ ਸਾਡੇ ਸੈਨਿਕ ਨੇ ਹਿੰਦੁਸਤਾਨ ਨੇ, ਉਹਨਾਂ ਦੇ ਹੌਸਲੇ ਕਿੰਨੇ ਬੁਲੰਦ ਨੇ ਔਰ ਕਿਹੜੇ ਤਰੀਕੇ ਨਾਲ ਉਹਨਾਂ ਨੇ ਇਸ ਚੀਜ਼ ਨੂੰ ਨਜਿੱਠਿਆ, ਨਾ ਨਾਗਰਿਕਾਂ ਨੂੰ ਤੰਗ ਕਰਕੇ ਪਾਕਿਸਤਾਨ ਨੇ ਆਤੰਕਵਾਦ ਦੇ ਨੌ ਟਿਕਾਣੇ ਅੱਠ ਤਰੀਕ ਨੂੰ ਖਤਮ ਕੀਤੇ। ਔਰ ਅੱਜ ਇਸੇ ਚੀਜ਼ ਨੂੰ ਵੇਖਦੇ ਹੋਇਆਂ ਸਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਆਏ ਸਨ, ਉਹ ਪੁੱਛ ਗਏ। ਸਾਡੇ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਦੇ ਕੁਝ ਮੈਂਬਰ ਚਲੇ ਗਏ ਸਨ, ਜਿੰਨੇ ਕੁ ਬੈਠੇ ਸਨ ਆ ਗਏ ਸਨ। ਉਹਨਾਂ ਸਾਰਿਆਂ ਨੂੰ ਸਾਰਿਆਂ ਦਾ ਹਾਲ ਚਾਲ ਪੁੱਛ ਕੇ ਗਏ ਹਨ। ਮੈਂ ਉਹਨਾਂ ਦਾ ਤੇ ਉਹਨਾਂ ਦੀ ਪਾਰਟੀ ਦਾ, ਭਾਰਤੀ ਜਨਤਾ ਪਾਰਟੀ ਦਾ ਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ, ਆਪਦੇ ਆੜ੍ਹਤੀ ਐਸੋਸੀਏਸ਼ਨ ਤਰਫੋਂ, ਆਪਣੀ ਤਰਫੋਂ, ਸਾਰਿਆਂ ਤਰਫੋਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਜੋ ਸਾਡੇ ਔਖੇ ਸਮੇਂ ਵਿੱਚ, ਕਿਉਂਕਿ ਤੁਹਾਨੂੰ ਇਹ ਪਤਾ ਹੈ ਕਿ ਦੋ ਹਜ਼ਾਰ ਵੀਹ ਦੇ ਕੋਵਿਡ ਵੇਲੇ ਵੀ ਉਹਨਾਂ ਨੇ ਬੜਾ ਵੱਡਾ ਯੋਗਦਾਨ ਪਬਲਿਕ ਨੂੰ ਦਿੱਤਾ। ਜੋ ਪਬਲਿਕ ਦੀਆਂ ਜ਼ਰੂਰਤਾਂ ਸਨ ਉਹ ਦਿੱਤੀਆਂ। ਹੁਣ ਵੀ ਉਹ ਕਹਿ ਕੇ ਗਏ ਨੇ, ਅਗਰ ਕਿਸੇ ਨੂੰ ਕੋਈ ਤਕਲੀਫ ਆ ਜਾਂਦੀ ਹੈ ਔਰ ਕਿਸੇ ਨੂੰ ਕੋਈ ਤਕਲੀਫ ਹੈ ਤਾਂ ਮੇਰੇ ਨਾਲ ਕੰਟੈਕਟ ਕਰੋ, ਮੈਨੂੰ ਦੱਸੋ, ਮੈਂ ਜੋ ਵੀ ਲੋੜੀਂਦੀ ਮਤਲਬ ਰੋਲ ਜ਼ਰੂਰਤ ਹੋਈ ਉਹ ਮੈਂ ਪੂਰੀ ਕਰਾਂਗਾ। ਔਰ ਮੈਂ ਉਹਨਾਂ ਦਾ ਤਹਿ ਦਿਲੋਂ ਫਿਰ ਸਾਰੇ ਜੋ ਸਾਡੇ ਮਨਪ੍ਰੀਤ ਸਿੰਘ ਬਾਦਲ ਜਾਂ ਉਹਨਾਂ ਦੀ ਜਿਹੜੀ ਵੀ ਟੀਮ ਇੱਥੇ ਆਈ ਸੀ, ਸਾਰਿਆਂ ਦਾ ਤਹਿ ਦਿਲੋਂ ਤੇ ਭਾਰਤੀ ਜਨਤਾ।